ਸ਼੍ਰੀ ਅਕਾਲ ਭਰਾਵੋ, ਠੀਕ ਠਾਕ ਹੋ? ਤੇ ਛੋਟੀ ਜੀ ਵੀਡੀਓ ਇੱਕ ਤੁਹਾਡੇ ਨਾਲ ਗੱਲਬਾਤ ਲੱਗੇ ਕਰਨ, ਆਪਣਾ ਰਿਜ਼ਲਟ ਤੇ ਕੰਮ ਕਰ ਦੱਸ ਦਈਏ। ਇਹ ਮੱਝ ਕੋਈ ਮਹੀਨੇ ਦੋਵਾਂ ਮਹੀਨਿਆਂ ਤੋਂ ਬਿਮਾਰ ਚੱਲਣ ਦੀ ਤੇ ਡਾਕਟਰ ਵੀਰ ਭਰਾ ਲੱਗੇ ਰਹੇ ਇਹਨੂੰ, ਤੇ ਪਿੰਜਰ ਹੋ ਗਈ ਸੀ ਮੱਝ ਇਹ। ਇਹ ਤੁਹਾਨੂੰ ਫਾਰਮਰ ਵੀ ਦੱਸ ਦੂਗਾ ਕੀ ਹਾਲਾਤ ਸੀ ਇਹਦੇ। ਤੇ ਦੂਜੀ ਗੱਲ ਇਹ ਕਿ ਨਾ ਹੀ ਇਹ ਗੱਭਣ ਹੁੰਦੀ ਸੀ, ਰਿਪੀਟਰਾਂ 'ਚ ਵੀ ਗਿਣੀ ਜਾਂਦੀ ਸੀ। ਕਾਫੀ ਟਾਈਮ ਹੋ ਗਿਆ ਸੀ ਸੂਈ ਸਾਈ ਨੂੰ, ਤੇ ਇਹ ਵਕਤ ਅਮ, ਗੱਭਣ ਵੀ ਜਾ ਰਹੀ ਹੈ ਤਾਂ ਰਾਜੀ ਵੀ ਕਰਤੀ ਹੈ, ਕਾਇਮ ਵੀ ਕਰਤੀ ਹੈ, ਬਿਮਾਰੀ ਵੀ ਖਤਮ ਕਰਤੀ ਹੈ ਜੋ ਵੀ ਸੀ। ਬਾਕੀ ਕਿ ਦੋਵੇਂ ਕੰਮ ਸੈੱਟ ਕਰਤੀ ਹੈ। ਮੁੱਖ ਦੀ ਗੱਲ ਇਹ ਕਿ ਮੱਝ ਸੈੱਟ ਕਰਤੀ ਹੈ ਵੀ ਆਪਾਂ ਗੱਭਣ ਵੀ ਕਰਤੀ ਆ ਤੇ ਜਿਹੜੀ ਬਿਮਾਰੀ ਉਹ ਵੀ ਖਤਮ ਕਰਤੀ ਹੈ। ਪਿੰਜਰ ਹੋਈ ਸੀ ਮੱਝ ਜਦੋਂ ਮੈਂ ਆਇਆ ਸੀ ਤੇ ਮੇਰੇ ਵੱਲੋਂ ਦੱਸਿਆ ਸੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ। ਇਹ ਜਦੋਂ ਮੱਝ ਬਿਮਾਰ ਸੀ, ਮੈਨੂੰ ਇਹ ਦੱਸਿਓ ਉਦੋਂ ਕੀ ਕੀ- ਕੀ ਹਾਲਾਤ ਸੀ ਮੱਝ ਦੇ?
ਮੱਝ ਬਿਮਾਰ ਤੇ ਡਾਕਟਰਾਂ ਨੂੰ ਅਸੀਂ ਫੋਨ ਕਰਦੇ ਰਹੇ ਆ ਤੇ ਡਾਕਟਰ ਟੀਕਾ ਲਾ ਕੇ ਚੱਲ ਜਾਂਦੇ, ਵੇਂਦੇ ਸੁਣਦੇ ਨਹੀਂ ਕੁਛ, ਹਾਂਜੀ।
ਹੂੰ ਹੂੰ ਦੱਸੋ ਸਾਰੀ ਗੱਲ, ਹਾਂ। ਹਾਂ।
ਤੇ ਕੋਈ ਵੇਂਦੇ ਸੁਣਦਾ, ਟੀਕਾ ਲਾ ਕੇ ਚੱਲਦੇ, ਕੋਈ ਨਹੀਂ, ਠੀਕ ਹੋ ਜਾਏਗੀ, ਠੀਕ ਹੋ ਜਾਏਗੀ। ਸਾਨੂੰ ਕੀ ਪਤਾ ਕਿ ਨਹੀਂ, ਜਿਹੜਾ ਡਾਕਟਰ ਨੇ ਕਹਿਣਾ ਟੀਕਾ ਅਸੀਂ ਉਹ ਲਿਆ ਕੇ ਦੇ ਦੇਣਾ ਸਾਨੂੰ, ਹਾਂਜੀ।
ਸਹੀ ਗੱਲ ਹੈ।
ਤੇ ਮੱਝ ਦ- ਚਾਰ ਕੁ ਦਿਨ ਠੀਕ ਰਹਿਣੀ ਆ, ਫੇਰ ਉਹੀ ਹਾਲ, ਫੇਰ ਅਸੀਂ ਕਹਿਣਾ ਮੱਝ ਪੱਠੇ ਨਹੀਂ ਖਾਂਦੀ।
ਹਾਂ।
ਮੱਝ ਪਿੰਜਰ ਹੋ ਗਈ, ਹਾਂਜੀ।
ਬਿਲਕੁਲ ਪਿੰਜਰ ਹੋ ਗਈ। ਮਾੜੀ ਹੋ ਗਈ ਬਿਲਕੁਲ।
ਮਾੜੀ ਹੋ ਗਈ, ਹਾਂਜੀ। ਤਾਂ ਸਾਨੂੰ ਬਾਅਦ ਚ ਪਤਾ ਲੱਗਾ ਵੀ ਇਹ ਢਿੱਲੋਂ ਡਾਕਟਰ ਆ ਕੋਟਲੀ ਦੇ ਲਾਗੇ।
ਹੂੰ ਹੂੰ।
ਹਾਂਜੀ। ਫਿਰ ਅਸੀਂ ਬਾਅਦ ਚ ਤੁਹਾਨੂੰ ਮੁੜ ਕੇ ਫੋਨ ਕੀਤਾ ਵੀ ਤੁਸੀਂ ਆਏ ਹੋ ਸਾਡੇ ਪਿੰਡ ਦੇ ਵਿੱਚ।
ਸਹੀ ਹੈ, ਸਹੀ ਹੈ, ਹਾਂ।
ਤੁਹਾਨੂੰ ਮੁੜ ਕੇ ਅਸੀਂ ਮਤਲਬ ਫੋਨ ਫਾਨ ਕੀਤਾ ਤੇ ਫਿਰ ਤੁਸੀਂ ਆਏ ਹੋ, ਤੁਸੀਂ ਫੋਨ ਦੇ ਵਿੱਚ ਹੀ ਸਾਨੂੰ ਦਵਾਈ ਲਿਖਾਈ ਆ ਆਹ ਦਵਾਈ ਇਹ ਦਿਓ।
ਸਹੀ ਹੈ। ਹਾਂ।
ਉਹ ਦੇਣ ਦੀ ਗੱਲ ਨਾ, ਅਗਲੇ ਦਿਨ ਅਸੀਂ ਵੇਖਿਆ ਤਾਂ ਮੱਝ ਡੈ ਪਈ ਮੱਝ ਤੇ ਕਹਿੰਦੀ ਕੋਈ ਨਹੀਂ, ਮੇਰੇ ਕੋਲ ਲੱਕੜਾਂ ਪਾਈ ਜਾ, ਮੈਂ ਉਹ ਵੀ ਖ- ਖਾ ਕੇ।
ਅੱਜ ਉਹੀ ਮੱਝ ਮੈਂ ਕਾਇਮ ਕਰਤੀ, ਰਾਜੀ ਕਰਤੀ ਨਾ।
ਹਾਂਜੀ ਹਾਂਜੀ।
ਤੂੰ ਇਹ ਦੱਸ, ਡਾਕਟਰੀ ਹੈਗੀ ਕਿ ਨਹੀਂ? ਫਰਕ ਹੈਗਾ ਕਿ ਨਹੀਂ ਡਾਕਟਰੀ ਦਾ?
ਫਰਕ ਬਹੁਤ ਜ਼ਿਆਦਾ ਡਾਕਟਰ।
ਸੱਚ ਦੱਸ ਦੇ।
ਬੜਾ ਫਰਕ ਜੀ, ਹਾਂਜੀ। ਬਹੁਤ ਜ਼ਿਆਦਾ, ਹਾਂਜੀ।
ਜਾਪਦੀ ਗੱਲ ਪੂਰੀ। ਕਿਉਂਕਿ
ਅਸੀਂ ਤੇ ਝੋਟੇ ਕੇ ਵੀ ਕਈ ਮੱਕ ਕਰਾਈ ਤੇ ਤਾਂ ਵੀ ਮ- ਨਹੀਂ ਤੇ ਤੁਸੀਂ ਹਿਸਾਬ ਨਾਲ ਦੋ ਟੀਕੇ ਲਾ ਕੇ ਗਏ ਆ ਆ ਨੌ ਤਰੀਕ ਨੂੰ ਇਹਨੇ ਦੋ ਮਹੀਨੇ ਹੋ ਜਾਣੇ ਨੇ।
ਤੇ ਵੇਲਾ ਉਹ ਵੀ ਗੱਭਣ ਕਰਤੀ ਐ, ਇਹ ਬੋਲਦੀ ਨਹੀਂ ਨਾ ਬਣਦੀ ਸੀ ਤੇ ਉਹ ਵੀ ਆਪਾਂ ਕੰਮ ਸੈੱਟ ਕਰਤਾ ਇਹਦਾ, ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਜਾਪਦਾ ਕਿ ਡਾਕਟਰੀ ਅਸਲੀ ਕਿਹੜੀ ਡਾਕਟਰੀ ਹੁੰਦੀ ਆ? ਅਸਲੀ ਡਾਕਟਰੀ ਕਿਹੜੀ ਹੁੰਦੀ ਆ, ਇਹ ਢਿੱਲੋਂ ਸਾਹਿਬ ਵਾਲੀ ਕਿ ਦੂਜੀ?
ਨਹੀਂ, ਤੁਹਾਡੇ ਵਾਲੀ ਜ਼ਿਆਦਾ ਹੁੰਦੀ ਆ, ਤੁਹਾਡੇ ਵਾਲੇ, ਕਿਉਂਕਿ ਤੁਸੀਂ ਫੋਨ ਤੇ ਜਿਹੜਾ ਡਾਕਟਰ ਉਹ ਗਿਣਿਆ ਜਾਂਦਾ ਜਿਹੜਾ ਫੋਨ ਦੇ ਵਿੱਚ ਹੀ ਆ ਲਿਖ ਕੇ ਵੀ ਆਹ ਦਵਾਈ ਦਿਓ ਤੇ ਮੱਝ ਠੀਕ ਹੋਈ, ਤੇ ਉਹੀ ਕੰਮ ਹੋਇਆ। ਤੁਸੀਂ ਫੋਨ ਤੇ ਤੇ ਕੋਈ ਅਹ, ਆਏ ਨਹੀਂ ਤੁਸੀਂ ਸਾਡੇ।
ਤੇ ਵੇਖ ਲਾ, ਆਪਾਂ ਇਹਦਾ ਕੋਈ ਪੈਸਾ ਪੂਹਾ ਵੀ ਨਹੀਂ ਖੜਿਆ ਬਹੁਤਾ ਜਾਂ ਕਿੱਦਾਂ।
ਖੜਿਆ ਨਾ।
ਐਦਾਂ ਠੀਕ ਕਰਤੀ ਆ।
ਏਦਾਂ ਠੀਕ ਕੀਤੀ ਆ।
ਹੈਂ?
ਹਾਂਜੀ। ਵਧੀਆ।
ਸਹੀ ਹੈ ਨਾ ਗੱਲ?
ਸਹੀ ਹੈ, ਬਿਲਕੁਲ ਸਹੀ ਹੈ।
ਕਿਉਂਕਿ ਮੇਰੇ ਵੇਖਣ ਵਾਲਿਆਂ ਨੂੰ ਪਤਾ ਲੱਗੇ, ਕਿਉਂਕਿ ਆਪਾਂ ਕੰਮ ਕੀਤਾ ਇੱਕ ਬਿਮਾਰ ਤੇ ਹੈ ਹੀ ਹੈ, ਨਾਲ ਰਿਪੀਟਰਾਂ 'ਚ ਵੀ ਹੀ ਬਣਦੀ ਵੀ ਨਹੀਂ ਸੀ, ਬੋਲਦੀ ਵੀ ਨਹੀਂ ਸੀ, ਸਾਰਾ ਕੁਝ ਹੀ ਸੈੱਟ ਕਰਤਾ। ਖੁਸ਼ ਹੈ ਹੁਣ?
ਹਾਂਜੀ ਹਾਂਜੀ, ਖੁਸ਼ ਹੈ ਬਹੁਤ।
ਢਿੱਲੋਂ ਸਾਹਿਬ ਤੋਂ ਖੁਸ਼ ਹੈ ਪੂਰਾ?
ਹਾਂਜੀ ਹਾਂਜੀ।
ਇੱਕ ਵਾਰੀ ਪਿੰਡ ਦੱਸੀ ਆਪਣਾ ਕਿਹੜਾ?
ਪਿੰਡ ਗਵਾਨ ਜੀ।
ਅਗਵਾਨ ਪਿੰਡ, ਨੇੜੇ ਕਲਾਨੌਰ।
ਨਾ, ਕਲਾਨੌਰ। ਹਾਂਜੀ।
ਤੇ ਵਧੀਆ ਲੱਗਦਾ ਡਾਕਟਰੀ ਦਾ ਕੰਮ?
ਬਿਲਕੁਲ।
ਹੋਰ ਕਿੰਨੇ ਕੁ ਕੰਮ ਤੁਹਾਡੇ ਪਿੰਡ ਕੀਤੇ ਨੇ? ਵਾਹਵਾ ਕੀਤੇ ਨੇ?
ਤੁਹਾਂ ਤੇ ਬਹੁਤ ਜ਼ਿਆਦਾ, ਤੁਸੀਂ ਤਾਂ ਸਾਰੀਆਂ ਮੱਝਾਂ ਠੀਕ ਕਰਤੀਆਂ ਜੀ ਡਾਕਟਰ ਹਾਂਜੀ, ਹਾਂਜੀ।
ਅੜੇ ਤੜੇ ਕੰਮ ਕੱਢੇ ਨਾ ਪੂਰੇ। ਇਹ ਵੀ ਇੱਕ ਅੜੀ ਸੀ ਨਾ, ਭਾਵੇਂ ਬਿਮਾਰੀ ਪੱਖੋਂ ਅੜੀ ਸੀ।
ਇਹਨੂੰ ਸਾਲ ਹੋ ਗਿਆ ਸੂਈ ਨੂੰ ਤੇ ਕਿਸੇ ਪਾਸੇ ਲੱਗਦੀ ਨਹੀਂ।
ਇਹ ਇੱਕ ਬੰਨਿਓ ਨਹੀਂ ਅੜੀ, ਇਹ ਦੋਵੇਂ ਬੰਨਿਓ ਅੜੀ ਸੀ, ਬਿਮਾਰੀ ਵਾਲੇ ਬੰਨਿਓ ਵੀ ਅੜੀ ਸੀ ਤੇ ਨਾ ਬੰਦ ਦੇ ਚੱਕਰਾਂ 'ਚ ਵੀ ਅੜੀ, ਤੇ ਦੋਵੇਂ ਕੰਮ ਤੇਰੇ ਸੈੱਟ ਕਰਦੇ।
ਹਾਂਜੀ। ਕਿੰਨੇ ਕੰਮ ਸੈੱਟ ਹੋ।
ਬਾਕੀ ਠੀਕ ਹੈ ਨਾ ਕੰਮ?
ਠੀਕ ਠਾਕ।
ਲਓ ਭਰਾਓ, ਆਹ ਮੱਝ ਜੇ ਤੁਸੀਂ ਗੱਲਬਾਤ ਸੁਣ ਲਈ ਆ। ਇੱਕ ਤੇ ਹੁੰਦਾ ਨਾ ਮਿੱਤਰਾਂ ਨੇ ਕੰਮ ਬਿੱਲ ਉਹ ਕੱਢੇ ਨੇ ਜਿਹੜੇ ਅੜ ਗਏ, ਬਾਕੀ ਕਮੈਂਟਾਂ 'ਚ ਦੱਸ ਦਿਓ ਕਿਤੇ ਕੋ ਅੜ ਗਏ। ਕੰਮ ਇੱਕ ਨਹੀਂ ਅੜਿਆ ਭਰਾਵੋ, ਕੰਮ ਦੋ ਅੜੇ। ਇੱਕ ਤੇ ਰਿਪੀਟਰ ਵੀ ਰਿਪੀਟਰ ਵੀ ਸੀ ਤੇ ਹੀਟ ਤੇ ਵੀ ਨਹੀਂ ਆਉਂਦੀ, ਤੇ ਰਿਪੀਟਰ ਵੀ ਸੀ ਤੇ ਤੀਜੀ ਤੀਜੀ ਮਹੀਨੇ ਗੱਲ ਹੀ ਨਿਕਲਦੀ। ਤੇ ਦੂਜਾ ਇਹਦਾ ਹਾਲ ਇਹੋ ਜਿਹਾ ਹੋ ਗਿਆ ਕਿ ਪਿੰਜਰ ਹੋ ਗਈ ਸੀ, ਲਿਵਰ ਇਹਦਾ ਚੱਕਿਆ ਗਿਆ ਸੀ, ਬੈਠ ਚੁੱਕਾ ਸੀ। ਜੋ ਵੀ ਆਪਾਂ ਮੈਡੀਸਨ ਅਜੇ ਤੱਕ ਮੱਝ ਦੇ ਲਾਗੇ ਨਹੀਂ ਮੈਂ ਆਇਆ, ਫੋਨ ਦੇ ਉੱਪਰ ਹੀ ਮੱਝ ਠੀਕ ਕਰਤੀ ਸੀ। ਇਹਨਾਂ ਸਿਰਫ ਮੈਨੂੰ ਹਿਸਟਰੀ ਦਿੱਤੀ ਸੀ ਇਹਦੀ। ਤਾਂ ਆਪਣੇ ਤੋਂ ਪਹਿਲਾਂ ਡਾਕਟਰ ਡਾਕਟਰ ਲੱਗੇ ਰਹੇ ਸੀ, ਇਹਨੂੰ ਬੜੀ ਕੋਸ਼ਿਸ਼ ਕੀਤੀ ਠੀਕ ਕਰਨ ਦੀ, ਪਰ ਮੱਝ ਡਾਊਨ ਹੁੰਦੀ ਜਾਂਦੀ, ਦਿਨੋਂ ਦਿਨ ਡਾਊਨ ਹੀ ਹੁੰਦੀ ਜਾਂਦੀ ਸੀ ਨਾ।
ਹਾਂਜੀ ਹਾਂਜੀ।
ਦਿਨੋਂ ਦਿਨ ਜਾਂਦੀ ਸੀ ਹਨਾ।
ਡਾਊਨ ਹੋਈ ਜਾਂਦੀ ਸੀ।
ਤੇ ਦਿਨੋਂ ਦਿਨ ਡਾਊਨ ਹੋਈ ਜਾਂਦੀ। ਤੇ ਬਾਕੀ ਆਏ ਤੇ ਇਹ ਮੱਝ ਦੀ ਜਾਨ ਬਚਾਈ, ਦੋ ਪੱਖੋਂ ਬਚਾਈ, ਬਿਮਾਰੀ ਪੱਖੋਂ ਵੀ, ਤੇ ਅੱਜ ਆਪਾਂ ਗੱਭਣ ਵੀ ਕਰ ਦਿੱਤੀ ਆ। ਗੱਭਣ ਵੀ ਇੱਕ ਇੱਕੋ ਵਾਰੀ ਚ ਆਣ ਕੇ ਆਪਾਂ ਇਹ ਇੱਕ ਵਾਰੀ ਦਵਾਈ ਛੱਡ ਕੇ ਤੇ ਇੱਕ ਵਾਰੀ ਟੀਕਾ ਕਰਕੇ ਆਹ ਮਾਰੀ ਗੱਭਣ ਕਰਕੇ। ਪਿੰਡ ਅਗਵਾਨ, ਨੇੜੇ ਕਲਾਨੌਰ। ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਆਪਣੇ ਭਰਾ ਦਾ ਕੰਮ ਚੰਗਾ ਲੱਗਦਾ, ਵਧੀਆ ਲੱਗਦਾ, ਕਿਉਂਕਿ ਇੱਕ ਥੋੜੇ ਬਹੁਤੇ 'ਚ ਹੀ ਡੰਗਰ ਸੈੱਟ ਕਰ ਦਈਦਾ ਅੜਿਆ ਕੰਮ, ਕੋਈ ਜ਼ਿਆਦਾ ਫੀਸ ਫੂਸ ਵੀ ਨਹੀਂ ਲਈਦੀ। ਭਰਾ ਮਾਤੜ ਬੰਦੇ ਨੇ ਵਿਚਾਰੇ, ਤੇ ਮੈਂ ਮਾੜਾ ਚੰਗਾ ਵੇਖ ਕੇ ਚੱਲਦਾ, ਕਿਉਂਕਿ ਰੱਬ ਦੇ ਬੰਦੇ ਵੀ ਤੁਰੇ ਫਿਰਦੇ ਆ ਭਰਾਵੋ। ਇਹ ਕਰਕੇ ਸਪੋਰਟ ਕਰਿਆ ਕਰੋ, ਸ਼ੇਅਰ ਕਰਦਿਆ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ।